ਪੀਰ ਬਾਬਾ ਰਜ਼ਾਕ ਮੁਹੰਮਦ ਜੀ ਦੇ ਦਰਬਾਰ ਕ੍ਰਿਸ਼ਨਾ ਟਿੰਬਰ ਮਲਸੀਆਂ ਰੋਡ ਸ਼ਾਹਕੋਟ ਵਿਖੇ ਪੀਰ ਬਾਬਾ ਰਜ਼ਾਕ ਮੁਹੰਮਦ ਜੀ ਦਾ 18ਵਾਂ ਸਾਲਾਨਾ ਉਰਸ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਚੰਨੀ ਸ਼ਾਹ ਦੀ ਅਗਵਾਈ ਅਤੇ ਸੇਵਾਦਾਰ ਸੁਨੀਲ ਉੱਪਲ, ਰਜਤ ਉੱਪਲ, ਮਿਠੁਲ ਉੱਪਲ, ਡਿੰਪਾ ਬਾਈ ਸਲੇਚਾ ਤੇ ਸਮੂਹ ਉੱਪਲ ਪਰਿਵਾਰ ਦੀ ਦੇਖ ਰੇਖ ਹੇਠ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਮੇਲੇ ਦੇ ਪਹਿਲੇ ਦਿਨ ਰਾਤ ਸਮੇਂ ਮਹਿੰਦੀ ਦੀ ਰਸਮ ਅਦਾ ਕੀਤੀ ਗਈ। ਮੇਲੇ ਦੇ ਦੂਸਰੇ ਦਿਨ ਸਵੇਰ ਸਮੇਂ ਚਾਦਰ ਅਤੇ ਝੰਡੇ ਦੀ ਰਸਮ ਅਦਾ ਕੀਤੀ ਗਈ ਤੇ ਚਿਰਾਗ ਰੌਸ਼ਨ ਕੀਤੇ ਗਏ। ਉਪਰੰਤ ਸੰਗਤਾਂ ਨੂੰ ਲੰਗਰ ਵਰਤਾਇਆ ਗਿਆ। ਰਾਤ ਸਮੇਂ ਮਹਿਫਲ ਏ ਕਵਾਲੀਆ ਦਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਮਨਜਿੰਦਰ ਮਨੀ, ਅਸਲਮ ਅਲੀ ਆਦਿ ਪ੍ਰਸਿੱਧ ਕਵਾਲ ਪਾਰਟੀਆਂ ਨੇ ਕਵਾਲੀਆ ਦਾ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਤਿੱਤਲੀ ਨਕਾਲ ਪਾਰਟੀ ਨੇ ਵੀ ਆਪਣਾ ਪ੍ਰੋਗਰਾਮ ਪੇਸ਼ ਕਰਕੇ ਖੂਬ ਰੰਗ ਬੰਨ੍ਹਿਆ। ਇਸ ਮੌਕੇ ਪਰਮਿੰਦਰ ਸਿੰਘ ਪਿੰਦਰ ਪੰਡੋਰੀ, ਇੰਚਾਰਜ ਆਮ ਆਦਮੀ ਪਾਰਟੀ ਹਲਕਾ ਸ਼ਾਹਕੋਟ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦਕਿ ਗੁਲਜ਼ਾਰ ਸਿੰਘ ਥਿੰਦ ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ, ਸਤੀਸ਼ ਰਿਹਾਨ ਸਾਬਕਾ ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ, ਸੁਰਿੰਦਰ ਸਿੰਘ ਬੈਂਸ ਰੀਡਰ ਡੀਜੀਪੀ ਪੰਜਾਬ, ਲੱਕੀ ਦਾਦਰਾ ਐਮਸੀ ਜਲੰਧਰ, ਜਤਿੰਦਰਪਾਲ ਸਿੰਘ ਬੱਲਾ ਹਲਕਾ ਕੋਆਰਡੀਨੇਟਰ ਸਕੂਲ ਸਿੱਖਿਆ, ਪਵਨ ਅਗਰਵਾਲ ਪ੍ਰਧਾਨ ਕੱਚਾ ਆੜ੍ਹਤੀਆ ਐਸੋਸੀਏਸ਼ਨ ਸ਼ਾਹਕੋਟ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ ਅਤੇ ਸਮੂਹ ਸੰਗਤਾਂ ਨੂੰ ਪੀਰ ਬਾਬਾ ਰਜ਼ਾਕ ਮੁਹੰਮਦ ਜੀ ਦੇ ਸਾਲਾਨਾ ਉਰਸ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਦਰਬਾਰ ਦੇ ਗੱਦੀ ਨਸ਼ੀਨ ਸਾਈਂ ਚੰਨੀ ਸ਼ਾਹ ਨੇ ਆਏ ਹੋਏ ਮਹਿਮਾਨਾਂ ਅਤੇ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਮੰਗਾ ਕੋਟਲੀ ਨੇ ਆਪਣੀ ਮਨਮੋਹਕ ਕਮੈਂਟਰੀ ਰਾਹੀਂ ਸਭ ਦਾ ਮਨ ਮੋਹ ਲਿਆ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਮੈਂ ਸਾਈਂ ਬਾਬਾ ਚੰਨੀ ਸ਼ਾਹ ਜੀ, ਪੀਰ ਬਾਬਾ ਰਜ਼ਾਕ ਮੁਹੰਮਦ ਸਰਕਾਰ, ਉਹਨਾਂ ਦੇ ਦਰਬਾਰ ਦੇ ਖਾਦਮ, ਗੱਦੀ ਨਸ਼ੀਨ। ਸੋ ਅੱਜ ਪੀਰ ਬਾਬਾ ਰਜ਼ਾਕ ਮੁਹੰਮਦ ਸਰਕਾਰ ਦਾ ਪਾਵਨ ਉਰਸ 3 ਅਪ੍ਰੈਲ ਨੂੰ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਕੱਲ੍ਹ 2 ਤਰੀਕ ਰਾਤ ਦੇ ਸਮੇਂ ਮਹਿੰਦੀ ਦਾ ਜੋ ਸ਼ਗਨ ਸੀ ਉਹ ਕੀਤਾ ਗਿਆ। ਉਸ ਤੋਂ ਬਾਅਦ ਅੱਜ ਸਵੇਰੇ ਚਿਰਾਗ ਰੋਸ਼ਨ ਕੀਤੇ ਗਏ, ਦਾਤਿਆਂ ਦੀ ਚਾਦਰ ਰਸਮ ਕੀਤੀ ਗਈ। ਉਸ ਤੋਂ ਬਾਅਦ ਨਿਸ਼ਾਨ ਸਾਹਿਬ ਚੜ੍ਹਾਉਣ ਦੇ ਸਾਰੇ ਪਰਿਵਾਰ ਵੱਲੋਂ, ਬੱਚਿਆਂ ਵੱਲੋਂ ਉਪਰਾਲੇ ਕੀਤੇ ਗਏ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਨਿਸ਼ਾਨ ਸਾਹਿਬ ਦੀ ਰਸਮ ਹੋਈ। ਉਸ ਤੋਂ ਬਾਅਦ ਹੁਣ ਰਾਤ ਦੀਆਂ ਮਹਿਫਲਾਂ ਚੱਲਦੀਆਂ ਨੇ ਜੀ, ਜਿਸ ਵਿੱਚ ਪਿੰਦਰ ਭਾਜੀ ਪੰਡੋਰੀ ਸਾਹਿਬ, ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ, ਸਾਡੇ ਲੱਕੀ ਦਾਦਰਾ ਜੀ, ਸਾਡੇ ਸੁਰਿੰਦਰ ਸਿੰਘ ਜੀ ਬੈਂਸ, ਡੀਜੀਪੀ ਰੀਡਰ ਚੰਡੀਗੜ੍ਹ ਤੋਂ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਬੈਂਸ ਪਰਿਵਾਰ, ਉੱਪਲ ਪਰਿਵਾਰ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ, ਜਿਸ ਵਿੱਚ ਰਜਤ ਉੱਪਲ, ਮਿਠਨ ਉੱਪਲ, ਸੁਨੀਲ ਉੱਪਲ ਸਾਡੇ ਬਾਪੂ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਕੀਤਾ। ਪ੍ਰਮੋਦ ਜੀ ਦਾ ਸਾਰਾ ਬਾਗ ਪਰਿਵਾਰ, ਸਾਡੇ ਊਸ਼ਾ ਉੱਪਲ ਜੀ, ਸਾਡੇ ਮਾਤਾ ਜੀ, ਉਹ ਵੀ ਸਾਡੇ ਨਾਲ ਹਾਜ਼ਰੀਆਂ ਭਰਦੇ ਰਹੇ। ਸੋ ਮੈਂ ਬਹੁਤ ਆਈਆਂ ਸੰਗਤਾਂ ਦਾ, ਆਏ ਹੋਏ ਸਾਰੀ ਸ਼ਹਿਰ ਦੀ ਕਰੀਮ ਦਾ, ਆਏ ਹੋਏ ਬਾਹਰਲੇ ਐਮਸੀ ਦਾਦਰਾ ਸਾਹਿਬ ਦਾ ਔਰ ਸਾਡੇ ਪਿੰਦਰ ਭਾਜੀ ਦਾ ਬਹੁਤ ਦਿਲੋਂ ਸਤਿਕਾਰ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਪੀਰ ਬਾਬਾ ਰਜ਼ਾਕ ਮੁਹੰਮਦ ਦਰਬਾਰ ਤੇ ਆਣ ਕੇ ਨਤਮਸਤਕ ਹੋਏ, ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਜੀ। ਸੋ ਬਹੁਤ ਹੀ ਵਧੀਆ ਮੇਲਾ ਹੋਇਆ। ਹੁਣ ਇਸ ਸਮੇਂ ਜਿਹਦੇ ਵਿੱਚ ਰਾਤ ਦੀ ਮਹਿਫਲ ਹੋਣੀ ਸ਼ੁਰੂ ਹੋਣੀ ਹੈ ਜੀ ਹਲੇ, ਉਹਦੇ ਵਿੱਚ ਮਨਜਿੰਦਰ ਮਨੀ ਜੀ, ਅਸਲਮ ਅਲੀ ਜੀ ਔਰ ਸਾਡੇ ਨਿਕਾਲ ਪਾਰਟੀਆਂ, ਤਿਤਲੀ ਰਫੀਕ ਨਿਕਾਲ ਪਾਰਟੀ, ਜਿਨ੍ਹਾਂ ਨੇ ਸ਼ਿਰਕਤ ਕਰਨੀ ਹੈ ਜੀ। ਸੋ ਸਾਰੇ ਹੀ ਪਰਿਵਾਰਾਂ ਨੂੰ, ਆਏ ਹੋਏ ਪਤਵੰਤੇ ਸੱਜਣਾਂ ਨੂੰ, ਉੱਪਲ ਪਰਿਵਾਰ ਨੂੰ, ਬੈਂਸ ਪਰਿਵਾਰ ਨੂੰ, ਸਾਡੇ ਡਿੰਪੇ ਬਾਈ ਨੂੰ, ਜਿਨ੍ਹਾਂ ਨੇ ਬੜਾ 10 ਦਿਨ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆ, ਸਾਰੇ ਬੱਚਿਆਂ ਦਾ ਬੜਾ ਸਤਿਕਾਰ ਕਰਦੇ ਆ ਜੀ। ਸੋ ਸਾਰੇ ਹੀ ਆਏ ਹੋਏ ਪਤਵੰਤੇ ਸੱਜਣਾਂ ਦਾ ਧੰਨਵਾਦ ਜੀ।